ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਸੀ ਘੋੜੀਆਂ ਦੇ ਮੇਲੇ ਸ੍ਰੀ ਮੁਕਤਸਰ ਸਾਹਿਬ। ਉੱਥੇ ਇੱਕ ਇਹ ਮਸ਼ੀਨ ਦੇਖੀ ਹੈ ਜਿਹੜੀ ਦਰਸ਼ਕਾਂ ਦਾ ਖਿੱਚ ਦਾ ਕੇਂਦਰ ਰਹੀ ਹੈ। ਲੋਕ ਇਹਦੇ ਕੋਲ ਖੜ੍ਹ ਕੇ ਇਹਦੀ ਜਾਣਕਾਰੀ ਲੈ ਰਹੇ ਸੀ ਤੇ ਅਸੀਂ ਵੀ ਆਪਣੇ ਚੈਨਲ ਰਾਹੀਂ ਇਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਸ਼ੇਅਰ ਕਰ ਦਿਓ। ਆਜੋ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਤੇ ਆਪਣਾ ਨਾਮ
ਮੇਰਾ ਨਾਮ ਹਰਦੀਪ ਸਿੰਘ ਜੀ, ਗੁਲਾਬੇ ਵਾਲਾ ਜੀ, ਮੁਕਤਸਰ ਸਾਹਿਬ ਦੇ ਨਾਲ ਹੀ ਹੈ ਜੀ।
ਤੇ ਪਿੰਡ? ਜ਼ਿਲ੍ਹਾ ਮੁਕਤਸਰ ਸਾਹਿਬ ਹੀ ਹੈ ਨਾ?
ਹਾਂਜੀ ਜੀ।
ਤੇ ਅੱਜ ਮੇਲੇ ਦੇ ਵਿੱਚ ਕੀ ਲੈ ਕੇ ਆਏ ਨਵਾਂ?
ਆਪਾਂ ਜੀ ਆਟੋਮੈਟਿਕ ਸਾਈਲੇਜ ਬੇਲਰ ਲੈ ਕੇ ਆਏ ਜੀ, 1 ਕੁਇੰਟਲ ਦੀ ਵੇਲ ਕਰਨ ਵਾਲਾ ਜੀ।
ਅੱਛਾ, ਠੀਕ ਆ।
ਜੀ।
ਅੱਛਾ, ਇਹ ਮਤਲਬ ਕਿ ਇੱਕ ਕੁਆਂਟਲ ਜਿਹੜਾ ਮੱਕੀ ਦਾ ਆਪਾਂ ਸਾਈਲੇਜ ਜਾਂ ਅਚਾਰ ਵਗੈਰਾ ਬਣਾਉਣੇ ਆ ਨਾ, ਉਹਨੂੰ ਸਟੋਰ ਕਰਨ ਵਾਸਤੇ ਦੀ ਪੈਕਿੰਗ ਕਰਨ ਵਾਸਤੇ।
ਹਾਂਜੀ ਜੀ ਜੀ ਜੀ। ਹਾਂਜੀ ਜੀ।
ਠੀਕ ਆ। ਤੇ ਜਿਹੜੀ ਆਟੋਮੈਟਿਕ ਹੀ ਹੈ ਨਾ ਇਹ?
ਹਾਂ, ਇਹ ਫੁੱਲੀ ਆਟੋਮੈਟਿਕ ਹੈ ਜੀ ਇਹ ਮਾਡਲ ਆਪਣਾ, ਤੇ ਮੋਟਰ ਤੇ ਤੇ ਟਰੈਕਟਰ ਦੀ PTO ਤੇ ਦੋਨਾਂ ਤੇ ਡਰਾਈਵ ਦਿੱਤੀ ਹੈ ਜੀ ਆਪਾਂ ਇਹਨੂੰ।
ਅੱਛਾ, ਹਾਂ ਹਾਂ। ਅੱਛਾ, ਤੇ ਇਹ ਟਰੈਕਟਰ ਤੇ ਵੀ ਆਪਾਂ ਇਹਨੂੰ ਖਿੱਚ ਕੇ ਵੀ ਲੈ ਕੇ ਜਾ ਸਕਦੇ ਹਾਂ ਨਾ?
ਜੀ। ਹਾਂਜੀ, ਟਰੈਕਟਰ ਦੋਨੋਂ ਕੰਮ ਹੀ ਦੇਊ, ਜਿਹਨੂੰ ਕਿਤੇ ਲੈ ਕੇ ਜਾਣਾ ਤੁਸੀਂ ਟਰਾਂਸਪੋਰਟ ਸਾਈਡ ਟਰੈਕਟਰ ਲੈ ਕੇ ਵੀ ਜਾਊਗਾ, ਤੁਸੀਂ ਟਰੈਕਟਰ ਦੇ ਨਾਲ ਹੀ ਆਪਰੇਟ ਹੋ ਜਾਣੀ ਹੈ ਜੀ।
ਹਾਂ। ਅੱਛਾ, ਤੇ ਜੇ ਆਪਾਂ ਗੱਲ ਕਰੀਏ ਇਹਦੀ ਟਰੈਕਟਰ ਦੀ ਪਾਵਰ ਦੀ ਵੀ, ਕਿਹੜਾ ਟਰੈਕਟਰ ਖਿੱਚ ਸਕਦਾ ਇਹਨੂੰ?
ਇਹ 35 ਤੋਂ 40 HP tractor ਬੜੀ ਆਰਾਮ ਨਾਲ ਖਿੱਚ ਲੈਂਦਾ ਜੀ, ਉਦੋਂ ਘੱਟ ਪਾਵਰ ਦੇ ਵੀ ਖਿੱਚ ਲੈਂਦੇ ਆ, ਪਰ ਜਦੋਂ ਮੰਨ ਲਓ ਥੋੜਾ ਕੰਮ ਵੱਧ ਨਿਬੇੜਨਾ ਹੋਵੇ ਤੇ ਬੇਲ ਦੀ ਜ਼ਿਆਦਾ ਪ੍ਰੈਸਿੰਗ ਲੈਣੀ ਹੋਵੇ, ਉੱਥੇ ਫਿਰ ਥੋੜਾ ਟਰੈਕਟਰ ਵੱਡਾ ਲੱਗਿਆ ਹੋਵੇ ਜੀ, ਉਹਦੇ ਨਾਲ ਕੰਮ ਵੀ ਛੇਤੀ ਨਿਬੜ ਜਾਂਦਾ ਤੇ ਬੇਲ ਦੀ ਪ੍ਰੈਸਿੰਗ ਸੋਹਣੀ ਆ ਜਾਂਦੀ ਹੈ ਜੀ।
ਹਾਂ ਹਾਂ। ਅੱਛਾ, ਤੇ ਮਤਲਬ ਕਿ ਇਹਦੀ ਜਿਹੜੀ ਟਰੈਕਟਰ ਦਾ ਖਰਚਾ, ਉਹ ਖਰਚਾ ਕਿੰਨਾ ਕੁ ਡੀਜ਼ਲ ਵਗੈਰਾ ਦਾ ਇਹਦੇ?
ਜੀ। ਇਹ ਕੋਈ ਖਾਸ ਨਹੀਂ ਜੀ, ਕਿਉਂਕਿ ਅਸੀਂ ਮੰਨ ਕੇ ਚਲੋ ਮੰਨਦੇ ਆਂ ਵੀ ਇੱਕ ਬੇਲ ਤੇ ਕੋਈ 10 ਤੋਂ 15 ਕੁ ਰੁਪਏ ਮੰਨ ਲਓ ਲੋਡਰ ਵਾਲਾ ਟਰੈਕਟਰ ਤੇ ਜਿਹੜੇ ਇਹਨੂੰ ਚਲਾਉਣ ਵਾਲਾ, ਦੋਨਾਂ ਤੇ ਖਰਚਾ ਆਉਂਦਾ ਜੀ।
ਅੱਛਾ, ਠੀਕ ਆ। ਤੇ ਤੁਸੀਂ ਇਹ ਤਿਆਰ ਆਪਣੀ ਮੈਨੂਫੈਕਚਰਿੰਗ ਕੀਤੀ ਇਹਦੀ?
ਜੀ। ਹਾਂਜੀ, ਇਹ ਮੈਨੂਫੈਕਚਰਿੰਗ ਆਪਣੀ ਆਪ ਦੀ ਹੈ ਜੀ।
ਓਕੇ। ਤੇ ਬਾਈ ਇਹ ਮਤਲਬ ਪਹਿਲੀ ਮਸ਼ੀਨ ਆ ਤੇ ਉਦੋਂ ਪਹਿਲਾਂ ਹੀ ਕੋਈ ਬਣਾ ਕੇ ਤਿਆਰ ਕਰੀਆਂ?
ਇਸ ਤੋਂ ਪਹਿਲਾਂ ਅਸੀਂ ਦੋ ਮੈਨੂਅਲ ਮਾਡਲ ਬਣਾਏ ਆ ਜੀ ਤੇ ਉਹ ਸੇਲ ਕਰਤੇ।
ਅੱਛਾ
ਇਹ ਆਟੋਮੈਟਿਕ ਦੇ ਵਿੱਚ ਅਸੀਂ ਇਹ ਪਹਿਲਾ ਮਾਡਲ ਬਣਾਇਆ ਜੀ।
ਅੱਛਾ
ਜੀ, ਇਹਨੂੰ 3 ਸਾਲ ਅਸੀਂ ਟਰਾਇਲ ਤੇ ਕੀਤਾ ਜੀ।
ਅੱਛਾ
ਹੁਣ ਟਰਾਇਲ ਕਰਨ ਤੋਂ ਬਾਅਦ ਜਦੋਂ ਐਨ ਪੂਰਾ ਓਕੇ ਹੋ ਗਿਆ ਜੀ, ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਪੇਂਟ ਪੂੰਟ ਕਰਕੇ ਤੇ ਲਿਆਂਦਾ ਜੀ ਮਾਰਕੀਟ 'ਚ।
ਅੱਛਾ। ਦੇਖੋ ਦੋਸਤੋ, ਪਹਿਲਾਂ ਬਾਈਆਂ ਨੇ ਇਹਦਾ ਐਕਸਪੈਰੀਮੈਂਟ 3 ਸਾਲ ਕਰਿਆਗਾ, ਫਿਰ ਇਹਨਾਂ ਨੂੰ ਮਾਰਕੀਟ ਦੇ ਵਿੱਚ ਹੁਣ ਇਹਨਾਂ ਨੇ ਉਤਾਰਿਆਗਾ। 3 ਸਾਲ ਜਿਹੜਾ ਤੁਸੀਂ ਬਈ ਇਹਦਾ ਐਕਸਪੀਰੀਅੰਸ ਦੇਖਿਆਗਾ, ਕਿੱਦਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ ਇਹ?
ਜੀ। 3 ਸਾਲਾਂ ਦੇ ਵਿੱਚ ਐਕਸਪੀਰੀਅੰਸ ਸਾਡਾ ਇਸ ਪਹਿਲੇ ਸਾਲ ਅਸੀਂ ਇਹਦੇ ਨਾਲ ਕੀਤੀ 7000 ਬੇਲ, ਤੇ ਹਲਕੀ ਫੁਲਕੀ ਜਿਵੇਂ ਉਹਦੇ ਚ ਪ੍ਰੋਬਲਮ ਆਉਂਦੀ ਸੀ ਕਿਸੇ ਤਰ੍ਹਾਂ ਦੀ, ਜੇ ਕੋਈ ਮੰਨ ਲਓ ਕਿ RPM ਦੀ ਜਾਂ ਕਿਸੇ ਚੀਜ਼ ਦੀ ਕੋਈ ਮਤਲਬ ਕਿ ਮਾਲ ਥੱਲੇ ਸਿੱਟਣ ਦੀ, ਉਹ ਫਿਰ ਪਹਿਲੇ ਸਾਲ ਅਸੀਂ ਉਹ ਕਲੀਅਰ ਕੀਤੀਆਂ।
ਅੱਛਾ, ਹਾਂ ਹਾਂ, ਠੀਕ ਆ, ਠੀਕ ਆ।
ਦੂਸਰੇ ਸਾਲ ਜਿਵੇਂ ਕਿਸੇ ਬੈਰਿੰਗ ਤੇ ਜ਼ਿਆਦਾ ਮਤਲਬ ਲੋਡ ਪੈਂਦਾ ਸੀਗਾ, ਉਹ ਬੈਰਿੰਗ ਵਾਲਾ ਅਸੀਂ ਹੱਲ ਕੀਤਾ।
ਹਾਂ ਹਾਂ, ਹੂੰ ਹੂੰ,
ਹੁਣ ਅੱਜ ਦੀ ਘੜੀ ਅਸੀਂ ਇਹ ਕਹਿ ਸਕਦੇ ਹਾਂ ਵੀ ਸਾਡੇ ਕੋਲ ਜੇ ਇੱਕ ਸੀਜ਼ਨ ਲਾਉਣਾ ਹੋਵੇ ਤੇ ਬਹੁਤ ਹੀ ਘੱਟ ਮੰਨ ਕੇ ਚਲੋ ਜਿਵੇਂ ਕੋਈ ਟੁੱਟ ਭੱਜ ਦੀ ਸਮੱਸਿਆ ਹੋਊਗੀ ਜੀ।
ਠੀਕ ਆ, ਠੀਕ ਆ। ਤੇ ਇਹਦੇ ਨਾਲ ਬਈ ਆਪਾਂ ਸਟੋਰ ਇੱਕ ਤਾਂ ਮੱਕੀ ਦਾ ਅਚਾਰ ਕਰ ਸਕਦੇ ਆ ਨਾ, ਜਿਵੇਂ ਕਿ ਮੂੰਗਫਲੀ ਦਾ ਨੀਰਾ ਹੋ ਗਿਆ, ਉਹ ਵੀ ਸਟੋਰ ਹੋ ਸਕਦਾ ਨਾ?
ਜੀ। ਹਾਂਜੀ, ਕੋਈ ਵੀ ਚੀਜ਼ ਹੈ ਤੁਸੀਂ ਮੰਨ ਲਓ ਖਾਦ ਪਦਾਰਥਾਂ 'ਚ ਆ ਗਈ ਵੀ ਜਿਹੜੇ ਮੰਨ ਲਓ ਮੋਇਸਚਰ ਕੰਟੈਂਟ ਹੈ ਜਿਹਨੂੰ ਸਟੋਰ ਕਰਨਾ ਤੁਸੀਂ, ਉਹ ਹਰੇਕ ਚੀਜ਼ ਨੂੰ ਤੁਸੀਂ ਕਰ ਸਕਦੇ ਆ ਜੀ।
ਹਾਂ, ਠੀਕ ਆ, ਬਿਲਕੁਲ।
ਈਵਨ ਕਿ ਤੂੜੀ ਨੂੰ ਵੀ ਕਰ ਸਕਦੇ ਆ, ਜੇ ਤੁਹਾਨੂੰ ਜ਼ਰੂਰਤ ਹੋਵੇ, ਕਿਸੇ ਵੀ ਚੀਜ਼ ਦੀ ਰਾਉਂਡ ਬੇਲ ਕਰਨੀ ਹੋਵੇ, ਉਹ ਇਹਦੇ ਨਾਲ ਕਰ ਸਕਦੇ ਹਾਂ
ਹਾਂ ਹਾਂ ਤੇ 3 ਸਾਲਾਂ ਦਾ ਤੁਹਾਡਾ ਜਿਵੇਂ ਐਕਸਪੀਰੀਅੰਸ ਰਿਹਾ, ਮਤਲਬ ਕਿ ਆਪਾਂ ਇੱਕ ਵਾਰੀ ਸਟੋਰ ਕਰਤਾ ਇਹਦਾ ਨਾ, ਤੇ ਕਿੰਨੇ ਟਾਈਮ ਤੱਕ ਇਹਦੀ ਜਿਹੜੀ ਮਨਿਆਦ ਆਪਾਂ ਕਹਿ ਸਕਦੇ ਹਾਂ ਵੀ ਸੇਫ ਆ?
ਜੀ। ਇਹਦੀ ਮੇਨ ਜੀ ਪਤਾ ਕੀ ਹੈ, ਮੇਨ ਤਾਂ ਪੋਲੀਥੀਨ ਤੇ ਡਿਪੈਂਡ ਹੈ ਜੀ ਸਾਰਾ।
ਠੀਕ ਆ।
ਬੇਲ ਹੁਣ ਬੇਲਰ ਨਾਲ ਬੇਲ ਕਰਕੇ ਰੱਖਤੀ, ਕੋਈ ਉੱਤੇ ਕਟਿੰਗ ਨਾ ਹੋਵੇ ਜੀ।
ਹਾਂ ਹਾਂ ਬਿਲਕੁਲ।
ਜਿੰਨਾ ਚਿਰ ਯੂਵੀ ਦੀ ਉਹਦੀ ਗਾਰੰਟੀ ਹੈਗੀ ਜੀ, ਮੰਨ ਲਓ 1.5 ਸਾਲ ਦੀ 18 ਮਹੀਨੇ ਦੀ ਹੋ ਗਈ।
ਅੱਛਾ,
ਮੋਸਟਲੀ ਕੀ ਹੁੰਦਾ, 18 ਮਹੀਨੇ ਤੋਂ ਜਿੰਨਾ ਸਾਈਲੇਜ ਹੁੰਦਾ ਉਹ ਸਾਲ ਖੜਦਾ ਹੀ ਨਹੀਂ ਗਾ, ਸਾਲ ਤੋਂ ਪਹਿਲਾਂ ਹੀ ਸੇਲ ਹੋ ਜਾਂਦਾ ਜੀ ਤਕਰੀਬਨ ਇਹ ਚੀਜ਼ ਹੈ।
ਸੇਲ ਹੋ ਜਾਂਦਾ।
ਜੇ ਕਿਸੇ ਨੇ ਜ਼ਿਆਦਾ ਟਾਈਮ ਸਟੋਰ ਕਰਨਾ ਫਿਰ ਯੂਵੀ ਹੈ ਜੀ, 1.5 ਸਾਲ ਤੱਕ ਹੁੰਦੀ ਹੈ ਜੀ।
ਅੱਛਾ,
ਉਹ 1.5 ਸਾਲ ਤੱਕ ਕੋਈ ਕੱਟ ਨਾ ਲੱਗੇ ਜੀ ਤੇ ਕੋਈ ਐਡੀ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ ਆ। ਤੇ ਬਾਈ ਜੀ, ਜਿਹੜਾ ਇਹਦਾ ਪੋਲੀਥੀਨ ਆ, ਪੋਲੀਥੀਨ ਦੀ ਮਤਲਬ ਕੀ ਇਹਦੀ ਫਿਰ ਗਲਣ ਗੁਲਣ ਦੀ ਕੋਈ ਹੋਊਗੀ ਕੋਈ ਆਪਣਾ?
ਜੀ ਇਹ ਪੋਲੀਥੀਨ ਯੂਵੀ ਕੋ ਵਾਲਾ ਆ ਗਿਆ ਜੀ। ਜਿਵੇਂ ਹੁਣ ਯੂਵੀ ਹੁੰਦੀ ਹੈ, ਜਿਵੇਂ ਕੋਈ ਆਮ ਪੋਲੀਥੀਨ ਤੁਸੀਂ ਰੱਖਤਾ, ਉਸ ਧੁੱਪ ਪੈਂਦੀ ਹੈ ਜੀ, ਧੁੱਪ ਪੈਣ ਦੇ ਨਾਲ ਕੀ ਉਹ ਪੋਲੀਥੀਨ ਨੇ ਜੀ ਆਪਦਾ ਜਿਹੜਾ ਫਟਣ ਲੱਗ ਪੈਣਾ, ਸੁੱਕ ਜਾਂਦਾ।
ਅੱਛਾ, ਹਾਂ, ਠੀਕ ਆ।
ਇਹ ਬਸ ਯੂਵੀ ਦੀ ਮੇਨ ਨਿਸ਼ਾਨੀ ਹੈ ਜੀ, ਇਹ ਸੁੱਕਦਾ ਨਹੀਂਗਾ।
ਹਾਂ ਹਾਂ। ਅੱਛਾ,
ਐਜ਼ it ਜਿਵੇਂ ਤੁਸੀਂ ਲਾਤਾ ਤੇ ਬੇਲ ਤੋਂ ਤੁਸੀਂ ਉਤਾਰੋਗੇ, ਐਜ਼ it ਉਦਾਂ ਹੀ ਉਤਰਨਾ ਜੀ।
ਬਿਲਕੁਲ।
ਜੀ ਮੇਨ ਇਹ ਯੂਵੀ ਦੇ ਕਰਕੇ ਹੁੰਦਾ ਜੀ।
ਅੱਛਾ, ਤੇ ਜਿਹੜਾ ਇਹਦਾ ਮਤਲਬ ਕਿ ਆਪਾਂ ਹੁਣ ਗੱਲ ਕਰਦੇ ਹਾਂ, ਆਜੋ ਅੱਗੇ ਆਜੋ ਹਨਾ।
ਜੀ ਜੀ
ਜਿਹੜਾ ਬਈ ਆਪਾਂ ਹੁਣ ਮੱਕੀ ਜਿਵੇਂ ਕੁਤਰ ਕੇ ਆਪਾਂ ਲਿਆਉਣੇ ਹਨਾ, ਉਹ ਇਹਦੇ ਵਿੱਚ ਪਾ ਦੇਣੀ ਆ।
ਜੀ ਹਾਂਜੀ, ਉਹ ਲੋਡਰ ਨਾਲ ਤੁਸੀਂ ਇਹਦੇ ਵਿੱਚ ਪਾ ਦੇਣੀ ਹੈ ਜੀ। ਉਹ ਇਸ ਤੋਂ ਫਿਰ ਕਨਵੇਅਰ ਨੇ ਚੈਨ ਨੇ ਚੱਕ ਕੇ ਚੈਂਬਰ ਦੇ ਵਿੱਚ ਉਹ ਰੈਪ ਹੋ ਕੇ ਜੀ ਉੱਪਰ ਲਾ ਕੇ ਤੇ ਉਹ ਅੱਗੇ ਫਿਰ ਉਹਦੀ ਰੈਪ ਹੋ ਕੇ ਤੇ ਕੰਪਲੀਟ ਹੋ ਜਾਣੀ।
ਠੀਕ ਆ। ਅੱਛਾ, ਅੱਗੇ ਇਹਦਾ ਮਤਲਬ ਕਿ ਅੱਗੇ ਦਿਖਾ ਦਿਓ, ਕੈਮਰਾ ਮਾਰ ਦਿਓ।
ਹਾਂ, ਐਂਡ ਪੁਆਇੰਟ ਉੱਥੇ ਜਾ ਵੜਿਆ ਜਿੱਥੇ ਲਾਸਟ ਬੇਲ ਰੈਪ ਹੋ ਕੇ ਤੇ ਬਾਹਰ ਨਿਕਲ ਜਾਣੀ ਹੈ ਜੀ।
ਹਾਂ, ਠੀਕ ਆ। ਅੱਛਾ, ਵੀ ਇੱਥੇ
ਇਹਨੂੰ ਫੁੱਲੀ ਆਟੋਮੈਟਿਕ ਕਰਕੇ ਜੀ ਆਪਾਂ ਇਹਦੀ ਸਕਰੀਨ ਇਹ ਤੇ ਲਗਾ ਦਿੱਤੀ ਹੈ ਜੀ ਵੀ ਆਪਾਂ ਇੱਕ ਸੌਫਟਵੇਅਰ ਆਪਦਾ ਪਾ ਦਿਆਂਗੇ, ਬਾਕੀ ਅਗਲੇ ਨੇ ਪੋਲੀਥੀਨ ਘੱਟ ਵੱਧ ਕਰਨਾ, ਉਹ ਆਪਦਾ ਪ੍ਰੋਗਰਾਮਿੰਗ ਆਪ ਕਰ ਸਕਦਾ ਜੀ।
ਠੀਕ ਆ। ਹਾਂ ਹਾਂ, ਮਤਲਬ ਇੱਥੇ ਇਹਦਾ ਪੈਕਿੰਗ ਹੋ ਕੇ ਬਾਹਰ ਆਊਟ ਹੋ ਜੂਗੀ ਇਹਦੀ।
ਜੀ ਹਾਂਜੀ ਹਾਂਜੀ, ਉਹ ਹੁਣ ਗਾਂਹ ਅੱਗੇ ਚੱਲਦਾ ਜੀ।
ਅੱਛਾ, ਜਿਹੜੀ ਹੁਣ ਆਪਾਂ ਸਕਰੀਨ ਦੀ ਗੱਲ ਕਰੀਏ ਜੀ, ਸਕਰੀਨ ਦਾ ਮਤਲਬ ਕਿ ਜਿਹੜੇ ਦਿੱਤੇ ਆ ਪੁਆਇੰਟ ਇਹ ਕਾਹਦੇ ਕਾਹਦੇ ਜਿਵੇਂ?
ਇਹ ਮੇਨ ਮੰਨ ਲਓ ਜੀ, ਪਹਿਲੀ ਗੱਲ ਤਾਂ ਜਦੋਂ ਆਪਾਂ ਉਹਦਾ ਆਪਰੇਟ ਕਰਦੇ ਹਾਂ ਜੀ, ਸਪਲਾਈ ਦੇਤੀ 240 ਵੋਲਟ ਜਾਂ 220 ਦੇ ਵਿੱਚ ਆ ਗਈ ਜੀ ਸਪਲਾਈ। ਉਸ ਤੋਂ ਬਾਅਦ ਇਹਨੂੰ ਆਪਾਂ ਮੇਨ ਔਨ ਕੀਤੀ ਹੈ ਜੀ, ਬਸ ਉਹਦੇ ਚ ਸਾਈਕਲ ਔਨ ਹੋ ਗਿਆ ਜੀ।
ਹਾਂ ਹਾਂ, ਠੀਕ ਆ,
ਇੱਥੇ ਸਕਰੀਨ ਤੇ ਮੈਨੂਅਲ ਤੇ ਆਟੋ ਆਉਣਾ। ਜੇ ਤੁਸੀਂ ਮੈਨੂਅਲ ਕੋਈ ਮਤਲਬ ਪੋਲੀਥੀਨ ਵਧਾਉਣਾ ਘਟਾਉਣਾ ਤਾਂ ਮੈਨੂਅਲ ਤੇ ਕਰਕੇ ਉਹਦੀ ਸੈਟਿੰਗ ਚੇਂਜ ਕਰ ਸਕਦੇ ਆ।
ਠੀਕ।
ਆਟੋ ਤੇ ਕਰਤਾ ਜੀ ਤੁਸੀਂ, ਜਸਟ ਇੱਕ ਔਨ ਕੀਤੀ, ਆਟੋ ਕੀਤਾ ਤੇ ਮਸ਼ੀਨ ਥੋੜੀ ਚੱਲਣ ਵਾਸਤੇ ਰੈਡੀ ਹੈ ਜੀ।
ਵੀ ਹੁਣ ਅੰਦਾਜ਼ੇ ਵਾਲਾ ਕੰਮ ਹੈ ਨਹੀਂ ਆ।
ਨਾ ਨਹੀਂ, ਉਹ ਚੀਜ਼ ਹੈ ਨਹੀਂ ਕਿ ਫੁੱਲੀ ਸੈਂਸਰ ਬੇਸ ਹੈ ਜੀ, ਹਰੇਕ ਚੀਜ਼ ਨੇ ਸੈਂਸਰ ਨੇ ਸੈਂਸ ਕਰਕੇ ਤੇ ਆਪਦਾ ਕੰਮ ਨਿਬੇੜ ਦੇਣਾ।
ਹਾਂ ਹਾਂ, ਓਕੇ। ਬਾਕੀ ਉਹ ਵੀ ਕੋਈ ਜਿਹੜੇ ਦੇ ਜਿਵੇਂ ਆਹ ਚੀਜ਼ਾਂ ਤੇ ਕੋਈ ਸੇਫਟੀ ਵਾਸਤੇ ਕੋਈ ਕਵਰ ਕਿ ਹਜੇ?
ਇਹ ਬੋਡੀ ਹਜੇ ਦੇ ਕਵਰ ਵਾਲਾ ਲੱਗਦਾ ਜੀ ਇੱਥੇ, ਫਿਰ ਹੁਣ ਦਿਖਾਉਣ ਵਾਸਤੇ ਵੀ ਆਹ ਚੀਜ਼ ਅੰਦਰ ਦਿੱਤੀ, ਜੇ ਆਪਾਂ ਕਵਰ ਲਾ ਦਿੰਦੇ ਤੇ ਇੱਥੇ ਹੁਣ ਕਿਸੇ ਨੂੰ ਕੀ ਪਤਾ ਲੱਗਣਾ ਕੀ ਲਾਇਆ ਅੰਦਰ
ਅੱਛਾ, ਹਾਂ ਬਿਲਕੁਲ। ਆ ਦੋਸਤੋ, ਇਹਦੇ ਮਤਲਬ ਕਵਰ ਲੱਗਣਾ ਹਜੇ, ਇਹਦਾ ਦਿਖਾਉਣ ਵਾਸਤੇ ਨਹੀਂ ਲਾਇਆ, ਵੀ ਸੇਫਟੀ ਵਾਸਤੇ ਤਾਂ ਕਵਰ ਵੀ ਆ ਜਾਣਾ ਹਨਾ।
ਜੀ। ਜੀ
ਮਤਲਬ ਕਿ ਪੂਰੀ ਤਰ੍ਹਾਂ ਸੇਫ ਆ ਜੇ ਦੇਖਿਆ ਜਾਵੇ ਹਨਾ, ਵੀ ਕੋਈ ਇਹਦੇ ਚ ਰਿਸਕ ਵਾਲੀ ਗੱਲ ਹੈ ਨਹੀਂ ਗੀ।
ਹਾਂਜੀ ਜੀ, ਬਿਲਕੁਲ ਜੀ, ਜ਼ੀਰੋ ਰਿਸਕ ਹੈ ਜੀ। ਬਾਕੀ ਜੇ ਕੋਈ ਇਨ ਕੇਸ ਕੋਈ ਪ੍ਰੋਬਲਮ ਰਿਸਕ ਵਾਲੀ ਹੁੰਦੀ, ਐਮਰਜੈਂਸੀ ਆਪਾਂ ਪੁਸ਼ ਬਟਨ ਦਿੱਤਾ ਜੀ, ਤੁਸੀਂ ਉਹਨੂੰ ਪ੍ਰੈਸ ਕਰਨਾ ਤੇ ਸਾਰੀ ਮਸ਼ੀਨ ਸਟਾਪ ਹੋ ਜਾਣੀ ਹੈ ਜੀ।
ਬਿਲਕੁਲ ਜ਼ੀਰੋ ਰਿਸਕ ਆ। ਹਾਂ ਹਾਂ, ਬਿਲਕੁਲ।
ਹਾਂਜੀ
ਅੱਛਾ, ਇਹ ਤੇ ਐਮਰਜੈਂਸੀ ਆ, ਆਟੋ ਕੱਟ ਹੋ ਜਾਂਦੀ ਹੈ ਜੀ ਕਿਤੇ?
ਹਾਂ, ਔਰ ਸਾਰੀ ਮਸ਼ੀਨ ਨੇ ਉੱਥੇ ਫਿਊਜ਼ ਹੋ ਜਾਣਾ ਜੀ, ਹਰੇਕ ਚੀਜ਼ ਬੰਦ ਹੋ ਜੂਗੀ।
ਅੱਛਾ, ਠੀਕ ਹੈ। ਨਹੀਂ ਦੋਸਤੋ, ਕਿਸੇ ਵੀ ਕਿਸਾਨ ਭਰਾ ਨੂੰ ਇਹਦੀ ਜ਼ਰੂਰਤ ਹੋਵੇ ਮਸ਼ੀਨ ਦੀ ਤਾਂ ਬਾਈ ਦਾ ਕੰਟੈਕਟ ਨੰਬਰ ਅਸੀਂ ਸਕਰੀਨ ਤੇ ਵੀ ਲਾਵਾਂਗੇ ਤੇ ਬਾਈ ਦੱਸਦੇ ਵੀ ਆ, ਤੇ ਗੱਠਾਂ ਬਣਾਉਣ ਵਾਸਤੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪੂਰੀ ਜਾਣਕਾਰੀ ਲੈਣੀ ਤਾਂ ਬਾਈ ਨਾਲ ਕਰੋ ਕਾਲ। ਬਾਈ ਬੋਲੋ ਨੰਬਰ।
ਹਾਂਜੀ, ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਮੇਰਾ ਗੁਲਾਬੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਮੋਬਾਈਲ ਨੰਬਰ ਮੇਰਾ ਜੀ 97813 23684। ਕਿਸੇ ਤਰ੍ਹਾਂ ਵੀ ਬਿੱਲ ਦੇ ਰਿਗਾਰਡਿੰਗ ਕੋਈ ਜਾਣਕਾਰੀ ਦੀ ਜ਼ਰੂਰਤ ਹੋਵੇ ਜੀ ਤਾਂ ਸਾਨੂੰ ਤੁਸੀਂ ਇਹ WhatsApp ਕਰ ਸਕਦੇ ਹੋ, ਕਾਲ ਕਰ ਸਕਦੇ
ਧੰਨਵਾਦ ਜੀ।
ਹੋ। ਓਕੇ।